Punjabi Khabarnama ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਵੱਡੀ ਖਬਰ ਚੰਡੀਗੜ੍ਹ ਤੋਂ, ਜਿੱਥੇ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਕੁਸਲਾ ਦੇ ਸ਼ਹੀਦ ਨਾਇਕ ਦੀ ਬਜ਼ੁਰਗ ਮਾਤਾ ਦੋ ਸਮੇਂ ਦੀ ਰੋਟੀ ਲਈ ਮਜ਼ਦੂਰੀ ਕਰ ਰਹੀ ਹੈ। ਸਾਲ ਉੱਨੀ ਸੌ ਚੁਰਾਸੀ 'ਚ ਫੌਜ 'ਚ ਭਰਤੀ ਹੋਏ ਮਾਨਸਾ ਜ਼ਿਲ੍ਹੇ ਦੇ ਪਿੰਡ ਕੁਸਲਾ ਦੇ ਨਿਵਾਸੀ ਨਿਰਮਲ ਸਿੰਘ ਪੁੱਤਰ ਵਰਿਆਮ ਨੇ ਆਪਣੇ ਵਰਿਆਮ ਸਿੰਘ ਨੇ ਆਪਣੇ ਜਿਹੜਾ ਕਿ ਫਰਜ਼ਾਂ ਦੀ ਤਨਦੇਹੀ ਨਾਲ ਪਾਲਣਾ ਕਰਦਿਆਂ ਬਾਰਾਂ ਸਾਲ ਤੱਕ ਭਾਰਤੀ ਸਰਹੱਦਾਂ ਦੀ ਜਿਹੜੀ ਕਿ ਰਾਖੀ ਕੀਤੀ। ਦੇਸ਼ ਦੀ ਸੇਵਾ ਕਰਦਿਆਂ ਇਸ ਮਹਾਨ ਸਪੂਤ ਦੀ ਡਿਊਟੀ ਜੰਮੂ ਕਸ਼ਮੀਰ ਸਰਹੱਦ ਤੇ ਜਿਹੜਾ ਕਿ ਲੱਗ ਗਈ ਸੀ। ਇਸ ਦੌਰਾਨ ਉੱਨੀ ਸੌ ਨੜਿਨਵੇਂ ਚ ਦੁਸ਼ਮਣਾਂ ਨਾਲ ਲੋਹਾ ਲੈਂਦੇ ਹੋਏ ਛੇ ਅਗਸਤ ਉੱਨੀ ਸੌ ਨੜਿਨਵੇਂ ਨੂੰ ਸ਼ਹਾਦਤ ਦਾ ਜਾਮ ਪੀ ਗਿਆ ਸੀ। ਉਸ ਸਮੇਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਮੌਕੇ ਤੇ ਹਮਦਰਦੀ ਜ਼ਾਹਰ ਕਰਦਿਆਂ ਘਰ ਪਹੁੰਚੇ ਤੇ ਸਹੂਲਤਾਂ ਦੇਣ ਦੇ ਵਾਅਦੇ ਕੀਤੇ। ਸ਼ਹੀਦ ਨਿਰਮਲ ਸਿੰਘ ਦੇ ਪਰਿਵਾਰ ਨੂੰ ਅੱਜ ਅਠਾਰਾਂ ਸਾਲ ਬੀਤਣ ਦੇ ਬਾਵਜੂਦ ਕੋਈ ਵੀ ਸਰਕਾਰੀ ਮਦਦ ਨਹੀਂ ਮਿਲੀ। ਸ਼ਹੀਦ ਦੀ ਮੌਤ ਪਿੱਛੋਂ ਜਿਹੜਾ ਕਿ ਪਤਨੀ ਕਰਮਜੀਤ ਕੌਰ ਪੇਕੇ ਚਲੀ ਗਈ ਤੇ ਹੋਰ ਵਿਆਹ ਕਰਵਾ ਲਿਆ। ਛੇ ਭਰਾ ਪਿੰਡ 'ਚ ਹੀ ਵੱਖ-ਵੱਖ ਰਹਿ ਕੇ ਆਪਣੇ ਪਰਿਵਾਰ ਦਾ ਮੁਸ਼ਕਲ ਨਾਲ ਗੁਜ਼ਾਰਾ ਕਰ ਰਹੇ ਹਨ। ਉਸ ਦੀ ਪਚਾਸੀ ਸਾਲ ਦੀ ਜਿਹੜੀ ਕਿ ਮਾਤਾ ਜਗੀਰ ਕੌਰ ਆਪਣੀ ਦੋ ਸਮੇਂ ਦੀ ਰੋਟੀ ਦੇ ਜੁਗਾੜ ਲਈ ਨਰੇਗਾ ਮਜ਼ਦੂਰ ਵੱਲੋਂ ਜਿਹੜਾ ਕਿ ਦਿਹਾੜੀ ਕਰਨ ਲਈ ਮਜਬੂਰ ਹਨ। ਆਪਣੀ ਕਮਜ਼ੋਰ ਨਿਗਾਹ ਵਾਲੀ ਅੱਖਾਂ 'ਚੋਂ ਹੰਝੂ ਵਹਾਉਂਦਿਆਂ ਮਾਨਸਾ ਪੁੱਜ ਕੇ ਮਾਤਾ ਜਗੀਰ ਕੌਰ ਨੇ ਦੱਸਿਆ ਕਿ ਉਸਦੇ ਪਿਤਾ ਜਿਹੜੇ ਕਿ ਉਸਦੇ ਪੁੱਤਰ ਨੇ ਦੇਸ਼ ਦੀ ਖਾਤਰ ਜਾਨ ਕੁਰਬਾਨ ਕਰ ਦਿੱਤੀ, ਪਰ ਸਰਕਾਰਾਂ ਨੇ ਉਸਦੀ ਸ਼ਹਾਦਤ ਦੀ ਕੋਈ ਕਦਰ ਨਹੀਂ ਪਾਈ। ਪਰਿਵਾਰ ਨੂੰ ਸਿਰਫ ਦੋ ਲੱਖ ਦਾ ਜਿਹੜਾ ਕਿ ਚੈੱਕ ਦਿੱਤਾ ਗਿਆ ਸੀ। ਉਸ ਸਮੇਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਘਰ ਆਏ ਸਨ ਤੇ ਉਹਨਾਂ ਨੇ ਸ਼ਹੀਦ ਦੇ ਪਰਿਵਾਰ ਮੈਂਬਰਾਂ ਨੂੰ ਪੈਟਰੋਲ ਪੰਪ ਦਵਾਉਣ ਤੇ ਪਿੰਡ ਦੀ ਸੜਕ ਦਾ ਜਿਹੜਾ ਕਿ ਨਾਂ ਸ਼ਹੀਦ ਦੇ ਨਾਂ ਤੇ ਰੱਖਣ ਤੇ ਵਿੱਤੀ ਮਦਦ ਦੇਣ ਦਾ ਵੀ ਜਿਹੜਾ ਕਿ ਐਲਾਨ ਕੀਤਾ ਸੀ, ਪਰ ਐਲਾਨ ਐਲਾਨ ਹੀ ਰਹਿ ਗਿਆ। ਘਰ ਦੀ ਹਾਲਤ ਜਿਹੜੀ ਕਿ ਸਾਹਮਣੇ ਬੁਰੀ ਤਰ੍ਹਾਂ ਢਹਿ ਢੇਰੀ ਹੋ ਗਈ ਤੇ ਕਮਰਾ ਜਿਹੜਾ ਕਿ ਸਰਕਾਰ ਦੇ ਅਣਦੇਖੀ ਦੀ ਸਪੋਰਟ ਸਪਸ਼ਟ ਜਿਹੜਾ ਕਿ ਗਵਾਹੀ ਦੇ ਰਿਹਾ ਸੀ। ਇਹ ਸੀ ਹੁਣ ਤੱਕ ਦੀ ਜਿਹੜੀ ਕਿ ਵੱਡੀ ਖਬਰ। ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ ਤੇ ਹੁਣ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।